ਵੀ ਗਿੱਦੜ ਵਾਹ ਹਲਕੀ ਜਿਹੇ ਹੈਗੇ ਕਹਿੰਦੇ ਆ ਮੇਰੇ ਨਾਲ ਬਹੁਤ ਸਾਥ ਦਿੱਤਾ ਇਹਨਾਂ ਨੇ ਤੂੰ ਐ ਪੂਰੀ ਜ਼ਿੰਦਗੀ ਸਾਥ ਦੇਣਾ ਉਹਨਾਂ ਦੇ ਸੀ ਉਹਨਾਂ ਦੀ ਸੋਚ ਹੀ ਐ ਸੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਰੋਨਾ ਦੀ ਕਰੋਨਾ ਜਦੋਂ ਸੀ ਨਾ ਮਨਲਾ ਕੋਈ ਲੀਡਰ ਨਹੀਂ ਹੋਣਾ ਉਹ ਹਰ ਰੋਜ਼ ਟੈਲੀਫੋਨ ਕਰਦੇ ਸੀ ਡੀਸੀ ਨੂੰ ਕਿੰਨੇ ਬੰਦੇ ਨੂੰ ਕਰੋਨਾ ਹੋ ਗਿਆ ਕਿਨੂੰ ਕਿਸ ਚੀਜ਼ ਦੀ ਲੋੜ ਐ ਕਰੋ ਬੰਦਿਆਂ ਦਾ ਟੈਲੀਫੋਨ ਨੰਬਰ ਲੈਂਦੇ ਸੀ ਉਹ ਸਾਰਿਆਂ ਨੂੰ ਟੈਲੀਫੋਨ ਕਰਦੇ ਸੀ ਜਿਹਨੂੰ ਰੋਕੀ ਦੀ ਲੋੜ ਉਥੇ ਘਰੋਂ ਬਣਾ ਕੇ ਭੇਜਦੇ ਸੀ ਦਵਾਈ ਦੀ ਲੋੜ ਆ ਲੈ ਕੇ ਭੇਜਦੇ ਸੀ ਦੇਖੋ ਉਹਨਾਂ ਦਰਦ ਸੀ ਲੋਕਾਂ ਉੱਪਰ ਵੀ ਹੁਣ ਤੱਕ ਪੁੱਛਦੇ ਹੀ ਨਹੀਂ ਹੁਣ ਤੱਕ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਅੱਜ ਜਿਹੜੀ ਹਾਲਾਤ ਬਣ ਗਏ ਨਾ ਪੰਜਾਬ ਕਿਉਂ ਡਿੱਗ ਪਿਆ ਕਿਉਂ ਆਪਾਂ ਫਿੱਲਾਜ ਵਿਸ਼ਵਾਸ ਕਰਨ ਲੱਗੇ ਜਿਹੜਾ ਝੂਠ ਬੋਲਦਾ ਵੱਡਾ ਉਹਦੇ ਮਗਰ ਲੱਗ ਜਾਂਦੇ ਤੇ ਹਾਲਾਤ ਆ ਹੋ ਗਈ ਆਪਣੇ ਹੁਣ ਭਗਵੰਤ ਮਾਨ ਨੇ ਪ੍ਰਬਾਧ ਕਰਤਾ ਉਵੇਂ ਕਾਂਗਰਸ ਨੇ ਕੀਤਾ ਤੇ ਮੈਂ ਤਾਂ ਗਿੱਧਰਵਾਲ ਨੂੰ ਕਹਿਣਾ ਚਾਹਣਾ ਕੁਝਵੇਂ ਤੁਸੀਂ ਪਾਲ ਸਾਹਿਬ ਦੀ 95 ਜੀ ਲਾਜ ਰੱਖੀ ਸੀ ਨਾ ਬਾਈਲੈਕਸ਼ਨ ਜਦਾ ਜੀ ਨੂੰ ਪਤਾ ਬਾਈਲੈਕਸ਼ਨ ਕਿਵੇਂ ਲੜੀ ਸੀ ਆਪਾਂ ਉਵੇਂ ਉਵੇਂ ਤੁਸੀਂ ਲਾਜ ਰੱਖਿਓ ਏਕਤੀ ਦੇਖੋ ਆਪਣੀ ਕੌਮ ਵਾਸਤੇ ਬਹੁਤ ਜ਼ਰੂਰੀ ਹੈ ਆਪਣੀ ਪਾਰਟੀ ਵਾਸਤੇ ਬੜਾ ਜ਼ਰੂਰੀ ਹੈ ਅੱਜ ਜਿੰਨਾ ਹੀ ਜਿੰਨਾ ਕੁਝ ਮਰਜ਼ੀ ਹੋ ਜਾਏ ਸਾਰੇ ਦੀ ਜ਼ਿੰਮੇਵਾਰੀ ਮੇਰੀ ਹੈ ਮੈਂ ਸਭ ਹੰਮਾਲੂਗਾ ਕੋਈ ਟੈਨਸ਼ਨ ਹੀ ਨਾ ਦਿਓ 31 ਸ਼ਰਧਾਂਜਲੀ ਦਈਏ ਆਪਾਂ ਨੂੰ ਦੇਖਣ ਕਿ ਉਹਨੇ ਉਸੇ ਗਿੱਧਰਵਾਲ ਕੇ ਨੇ ਅੱਜ ਜਿ ਰਿਕਾਰਡ ਤੋੜਦਾ ਵੀ ਗਿੱਧੜਾ ਹਲਕੀ ਜਿਹੀ ਹੈਗੀ ਕਹਿੰਦੇ ਆ ਮੇਰੇ ਨਾਲ ਬਹੁਤ ਸਾਥ ਦਿੱਤਾ ਇਹਨਾਂ ਨੇ ਤੂੰ ਐ ਪੂਰੀ ਜ਼ਿੰਦਗੀ ਸਾਥ ਦੇਣਾ ਉਹਨਾਂ ਦੇ ਸੀ ਉਹਨਾਂ ਦੀ ਸੋਚ ਹੀ ਐਸੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਰੋਨਾ ਦੀ ਕਰੋਨਾ ਜਦੋਂ ਸੀ ਨਾ ਮਨ ਲਾ ਕੋਈ ਲੀਡਰ ਨਹੀਂ ਹੋਣਾ ਉਹ ਹਰ ਰੋਜ਼ ਟੈਲੀਫੋਨ ਕਰਦੇ ਸੀ ਡੀਸੀ ਨੂੰ ਕਿੰਨੇ ਬੰਦੇ ਨੂੰ ਕਰੋਨਾ ਹੋ ਗਿਆ ਕਿਹਨੂੰ ਕਿਸ ਚੀਜ਼ ਦੀ ਲੋੜ ਐ ਉਹ ਬੰਦੇ ਦਾ ਟੈਲੀਫੋਨ ਨੰਬਰ ਲੈਂਦੇ ਸੀ ਉਹ ਸਾਰਿਆਂ ਨੂੰ ਟੈਲੀਫੋਨ ਕਰਦੇ ਸੀ ਜਿਹਨੂੰ ਰੋਕੀ ਦੀ ਲੋੜ ਉਥੇ ਘਰੋਂ ਬਣਾ ਕੇ ਭੇਜਦੇ ਸੀ ਦਵਾਈ ਦੀ ਲੋੜ ਆ ਲੈ ਕੇ ਭੇਜਦੇ ਸੀ ਦੇਖੋ ਉਹਨਾਂ ਦਰਦ ਸੀ ਲੋਕਾਂ ਉੱਪਰ ਵੀ ਹੁਣ ਤੱਕ ਪੁੱਛਦੇ ਹੀ ਨਹੀਂ ਹੁਣ ਤੱਕ ਰਾਜ ਕਰਨ ਵਾਸਤੇ ਆਉਂਦੇ ਆ ਸੇਵਾ ਕਰਨ ਵਾਸਤੇ ਨਹੀਂ ਆਉਂਦੇ ਅੱਜ ਜਿਹੜੀ ਹਾਲਾਤ ਬਣ ਗਏ ਨਾ ਪੰਜਾਬ ਕਿਉਂ ਡਿੱਗ ਪਿਆ ਕਿਉਂ ਆਪਾਂ ਫਿੱਲਾਜ ਵਿਸ਼ਵਾਸ ਕਰਨ ਲੱਗੇ ਜਿਹੜਾ ਝੂਠ ਬੋਲਦਾ ਵੱਡਾ ਉਹਦੇ ਮਗਰ ਲੱਗ ਜਾਂਦੇ ਤੇ ਹਾਲਾਤ ਆ ਹੋ ਗਈ ਆਪਣੇ ਹੁਣ ਭਗਵੰਤ ਮਾਨ ਨੇ ਪ੍ਰਬਾਧ ਕਰਤਾ ਉਵੇਂ ਕਾਂਗਰਸ ਨੇ ਕੀਤਾ ਤੇ ਮੈਂ ਤਾਂ ਗਿੱਧਰਵਾਲ ਨੂੰ ਕਹਿਣਾ ਚਾਹਣਾ ਕੁਝਵੇਂ ਤੁਸੀਂ ਪਾਲ ਸਾਹਿਬ ਦੀ 95 ਜੀ ਲਾਜ ਰੱਖੀ ਸੀ ਨਾ ਬਾਈਲੈਕਸ਼ਨ ਜਦਾ ਜੀ ਨੂੰ ਪਤਾ ਬਾਈਲੈਕਸ਼ਨ ਕਿਵੇਂ ਲੜੀ ਸੀ ਆਪਾਂ ਉਵੇਂ ਉਵੇਂ ਤੁਸੀਂ ਲਾਜ ਰੱਖਿਓ ਏਕਤੀ ਦੇਖੋ ਆਪਣੀ ਕੌਮ ਵਾਸਤੇ ਬਹੁਤ ਜ਼ਰੂਰੀ ਹੈ ਆਪਣੀ ਪਾਰਟੀ ਵਾਸਤੇ ਬੜਾ ਜ਼ਰੂਰੀ ਹੈ ਅੱਜ ਜਿੰਨਾ ਹੀ ਜਿੰਨਾ ਕੁਝ ਮਰਜ਼ੀ ਹੋ ਜਾਏ ਸਾਰੇ ਦੀ ਜ਼ਿੰਮੇਵਾਰੀ ਮੇਰੀ ਹੈ ਮੈਂ ਸਭ ਹੰਮਾਲੂਗਾ ਕੋਈ ਟੈਨਸ਼ਨ ਹੀ ਨਾ ਦਿਓ ਏਕਤੀ ਸ਼ਰਧਾਂਜਲੀ ਦਈਏ ਆਪਾਂ ਨੂੰ ਦੇਖਣ ਕਿ ਉਹਨੇ ਉਸੇ ਗਿੱਧਰਵਾਲ ਕੇ ਨੇ ਅੱਜ ਇਸ ਰਿਕਾਰਡ ਤੋੜਦ